ਬਹੁਤ ਬਹੁਤ ਧੰਨਵਾਦ ਤੁਹਾਡਾ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਆ, ਤੇ ਤੁਹਾਡਾ ਜਿਹੜਾ ਸਹਿਯੋਗ ਦਾ ਪਹਿਲਾਂ ਤੇ ਹੀ ਬਹੁਤ ਸਹਿਯੋਗ ਰਹਿੰਦਾ ਹੈ ਸਾਨੂੰ। ਤੇ ਮੈਂ ਜਿਹੜੀ ਹੈਗੀ ਹੈ ਏਪੀਆਰਓ ਤੋਂ ਬਤੌਰ ਪੀਆਰਓ ਮੈਨੂੰ ਜਿਹੜਾ ਚਾਰਜ ਦਿੱਤਾ ਗਿਆ ਹੈ, ਮੈਂ ਆਪਣੇ ਪ੍ਰਬੰਧਨ ਦਾ ਜਿਹੜੇ ਹੈਗੇ ਆ ਬੀਬੀਐਮਬੀ ਜਿਹੜੇ ਬੋਰਡ ਦੇ ਪ੍ਰਬੰਧਨ, ਸਾਡੇ ਚੇਅਰਮੈਨ ਸਾਹਿਬ, ਸੈਕਟਰੀ ਸਾਹਿਬ, ਚੀਫ ਇੰਜੀਨੀਅਰ ਸਾਹਿਬ, ਹੋਰ ਜਿੰਨੇ ਅਧਿਕਾਰੀ ਆ, ਉਹਨਾਂ ਸਾਰਿਆਂ ਦਾ ਬੜਾ ਤਹਿ ਦਿਲ ਤੇ ਧੰਨਵਾਦ ਹੈ ਕਿ ਉਹਨਾਂ ਨੇ ਜਿਹੜਾ ਹੈਗਾ ਇਹ ਜਿਹੜੀ ਮੈਨੂੰ ਜਿਹੜਾ ਹੈਗਾ ਮਾਣ ਬਖਸ਼ਿਆ ਗਾ, ਜਿਹੜਾ ਏਪੀਆਰਓ ਤੋਂ ਪੀਆਰਓ ਜਿਹੜਾ ਹੈਗਾ ਇੱਥੇ ਜਿਹੜੀ ਪੋਸਟ ਤੇ ਜਿਹੜਾ ਹੈਗਾ ਮੈਨੂੰ ਚਾਰਜ ਦਿੱਤਾ ਗਾ। ਤੇ ਮੈਂ ਜਿਹੜੀ ਹੈਗੀ ਆ ਅਗਾਂਹ ਵੀ ਇਸ ਗੱਲ ਦੀ ਜਿਹੜੀ ਹੈਗੀ ਆ ਉਹ ਰੱਖਾਂਗਾ, ਜਿਵੇਂ ਪਹਿਲਾਂ ਤੁਹਾਡੇ ਸਹਿਯੋਗ ਨਾਲ ਅਸੀਂ ਕੰਮ ਕਰਦੇ ਰਹੇ ਹਾਂ, ਉਸ ਨੂੰ ਹੋਰ ਵਧੀਆ ਤਰੀਕੇ ਨਾਲ ਜਿਹੜੀਆਂ ਹੈਗੀਆਂ ਸੇਵਾਵਾਂ ਨੂੰ ਜਿਹੜਾ ਹੈਗਾ ਲੋਕਾਂ ਤੱਕ ਜਿਹੜਾ ਕਿ ਪਹੁੰਚਾਇਆ ਜਾਵੇ। ਉਹਦੇ 'ਚ ਭਾਵੇਂ ਬੀਬੀਐਮਬੀ ਦੀ ਵੈਲਫੇਅਰ ਲਈ ਗੱਲ ਹੋਵੇ ਜਾਂ ਤੁਹਾਡੇ ਨਾਲ ਕਿਸੇ ਗੱਲ ਦੀ ਵੀ ਰਾਬਤੇ ਦੀ ਗੱਲ ਹੋਵੇ, ਔਰ ਮੈਂ ਆਪਣੇ ਵੱਲੋਂ ਜਿਹੜੀ ਹੈਗੀ ਆ ਪੂਰੀ ਤਨਦੇਹੀ ਨਾਲ ਜਿਹੜਾ ਮੈਂ ਪਹਿਲਾਂ ਅਸੀਂ ਕੰਮ ਕਰਦੇ ਸੀ ਉਸ ਤੋਂ ਵੱਧ ਕੰਮ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ, ਤਾਂ ਜੋ ਜਿਹੜਾ ਹੈਗਾ ਬੀਬੀਐਮਬੀ ਦੀਆਂ ਜਿਹੜੀਆਂ ਹੋਰ ਵੀ ਜਿਹੜੀਆਂ ਪ੍ਰੋਜੈਕਟ ਹੈਗੇ ਆ ਜਾਂ ਹੋਰ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ, ਲੋਕਾਂ ਤੱਕ ਜਿਹੜੀ ਹੈਗੀ ਆ ਪਹੁੰਚ ਹੋ ਸਕੇ।